ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੇ ਗੱਲ ਆਪਾਂ ਮਸ਼ੀਨਰੀਆਂ ਦੀ ਕਰਾਂਗੇ ਪੂਰੀ। ਆਪਣੇ ਚੈਨਲ ਦਾ ਪਹਿਲਾਂ ਤਾਂ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਕੁਛ ਵੀ ਹੈ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਸਵਿਫਟ dzire ਦੋ ਹਜ਼ਾਰ ਤੇਰਾਂ ਮਾਡਲ ਦਿੱਲੀ ਨੰਬਰ ਲੈ ਕੇ ਪਹੁੰਚੇ ਹਾਂ ਜੀ, ਤੇ ਐਨ ਓ ਸੀ ਮਿਲ ਜਾਏਗੀ ਤੁਹਾਡੇ ਨਾਮ ਤੇ। ਫਿਰੋਜ਼ਪੁਰ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ। ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਵਰਕਿੰਗ 'ਚ ਹੈ ਤੇ ਫੈਮਿਲੀ ਗੱਡੀ ਆ ਤੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਦੋ ਲੱਖ ਨੱਬੇ ਹਜ਼ਾਰ ਰੁਪਈਆ ਮਾਲਕ ਨੇ ਕੀਮਤ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਨੇ ਆਖਿਆ ਸਾਫ਼-ਸਾਫ਼ ਵੀ ਮੌਕੇ ਤੇ ਲੈਸ ਬੈਸ ਹੋ ਜਾਊਗਾ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਫੋਟੋਆਂ ਮਾਲਕ ਨੇ ਚੰਗੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਚਾਰੇ ਪਾਸੋਂ ਫੋਟੋਆਂ ਦੇਖ ਰਹੀਆਂ। ਬਾਕੀ ਘਰੇ ਮਾਲਕ ਦੀ ਗੱਡੀ ਖੜੀ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਬੈਕ ਸਾਈਡ Camera ਲੱਗਿਆ ਹੋਇਆ ਤੇ ਮਾਲਕ ਨੇ ਵਧੀਆ ਸੁਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ, ਸਿਲਵਰ ਕਲਰ ਦੇ ਵਿੱਚ ਗੱਡੀ ਹੈ। ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਦਾ ਨੰਬਰ ਨੰਬਰ ਹੈ ਪਚਾਨਵੇਂ ਨੌ ਸੌ ਅਠਾਈ ਇਕੱਤੀ ਤਿੰਨ ਸੌ ਅਠੱਤਰ। ਤੇ ਆਪਾਂ ਹੁਣ ਕਰਾਂਗੇ ਸੈਕਿੰਡ ਗੱਡੀ ਦੀ ਗੱਲ। ਆਪਣੇ ਕੋਲੇ ਟਾਟਾ ਦੀ ਟਿਆਗੋ ਪਹੁੰਚੀ ਹੈ, ਡੀਜ਼ਲ ਤੇ ਪੱਚੀ ਤੋਂ ਉੱਪਰ ਗੱਡੀ ਐਵਰੇਜ ਦਿੰਦੀ ਹੈ ਤੇ ਇਕਿਆਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਮਜੀਠਾ ਇਹਨਾਂ ਦਾ ਏਰੀਆ, ਸਤਾਰਾਂ ਮਾਡਲ ਹੈ, ਫਸਟ ਓਨਰ ਗੱਡੀ ਹੈ। ਗੱਡੀ ਦੀ ਹਾਲਤ ਚੰਗੀ ਪਈ ਆ, ਪੰਜਾਬ ਨੰਬਰ ਹੈ। ਚਾਰੇ ਪਾਸੋਂ ਮਾਲਕ ਨੇ ਚੰਗੀਆਂ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਇਕਿਆਸੀ ਹਜ਼ਾਰ ਓਰੀਜਨਲ ਚੱਲੀ ਹੋਈ ਆ। ਰੇਟ ਮਾਲਕ ਨੇ ਆਪਣੇ ਕੋਲੇ ਜਿਹੜਾ ਲਾ ਕੇ ਭੇਜਿਆਗਾ ਤਿੰਨ ਪੰਤਾਲੀ ਲਾ ਕੇ ਭੇਜਿਆ। ਸਤਾਰਾਂ ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ। ਕਿਸੇ ਨੂੰ ਵੀ ਪਸੰਦ ਆਵੇ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਨੰਬਰ ਪਚੱਤਰ ਜ਼ੀਰੋ ਚੁਰਾਸੀ ਤੀਹ ਡਬਲ ਜ਼ੀਰੋ ਸੱਤ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ maruti ਅੱਠ ਸੌ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਗੱਡੀ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਦੋ ਹਜ਼ਾਰ ਛੱਬੀ ਤੱਕ ਪਾਸਿੰਗ ਪਈ ਹੈ, ਇੰਸ਼ੋਰੈਂਸ ਵੈਲਿਡ ਹੈ ਜੀ। ਕੁੱਲ ਪਚੱਤਰ ਹਜ਼ਾਰ ਚੱਲੀ ਹੋਈ ਹੈ ਤੇ ਸੱਤਰ ਤੋਂ ਪਚੱਤਰ ਪੈਸੇ ਐਮ ਆਰ ਐਫ ਦੇ ਟਾਇਰ ਲੱਗੇ ਹੋਏ ਨੇ ਤੇ ਗੱਡੀ ਵਧੀਆ ਤੇ ਲੁਧਿਆਣੇ ਏਰੀਆ 'ਚ ਗੱਡੀ ਖੜੀ ਹੈ। ਰੇਟ ਅੜਤਾਲੀ ਹਜ਼ਾਰ ਰੁਪਈਆ ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਤੁਸੀਂ ਗੱਲ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਸਿੱਧੀ ਗੱਲ ਕਰੋ ਜੀ। ਬਾਕੀ ਵੀਡੀਓ ਦੀ ਆਪਾਂ ਗੱਲ ਕਰ ਲਈ, ਪੂਰੀ ਵੀਡੀਓ ਤੁਸੀਂ ਦੇਖ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਕਿਸੇ ਨੂੰ ਕੋਈ ਵੀ ਮਸ਼ੀਨਰੀ ਪਸੰਦ ਆਈ ਹੈ ਮਾਲਕ ਨਾਲ ਸਿੱਧੀ ਗੱਲ ਕਰੋ ਤੇ ਖਰੀਦੋ ਜੀ।
ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਵੇਚਣਾ ਕੋਈ ਬੰਦਾ ਚਾਹੁੰਦਾ ਹੈ ਤਾਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਵੀਡੀਓ ਪੂਰੀ ਦੇਖ ਲਈ ਜੀ।